ਭਾਨਾ ਜੀ, ਇੱਕ ਤਾਂ ਦੱਸਿਓ ਵੀ ਤੁਸੀਂ ਇਸ ਵਕਤ ਉਸ ਜਗ੍ਹਾ ਤੇ ਬੈਠੇ ਹੋ ਜਿੱਥੇ ਸ਼ੁਭਕਰਨ ਦੀ ਸ਼ਹਾਦਤ ਹੋਈ ਸੀ, ਬਿਲਕੁਲ ਬੈਕ ਸਾਈਡ ਤੇ ਤੁਹਾਡੇ ਸ਼ੁਭਕਰਨ ਦੀ ਜਿੱਥੇ ਸ਼ਹੀਦ ਹੁੰਦਾ ਹੈ ਉਹ ਜਗ੍ਹਾ ਹੈ।
ਹਾਂਜੀ ਹਾਂਜੀ।
ਦੂਸਰੀ ਗੱਲ ਹੈ ਕਿ ਅੱਜ ਤੁਸੀਂ ਖਨੌਰੀ ਬਾਰਡਰ ਪਹੁੰਚੇ ਹੋ, ਵੱਡਾ ਐਲਾਨ ਕੀਤਾ ਇੱਕ ਕਿ ਉਹਨਾਂ ਲੋਕਾਂ ਦੇ ਖਿਲਾਫ ਡਟ ਕੇ ਖੜ ਜਾਓ ਜਿਹੜੇ ਤੁਹਾਡਾ ਮਜ਼ਾਕ ਉਡਾਉਂਦੇ ਲੋਕਤੰਤਰ ਦੇ ਵਿੱਚ ਜਾ ਕੇ ਤੁਹਾਡੀ ਵੋਟ ਲੈਂਦੇ ਨੇ ਤੇ ਬਾਅਦ ਚ ਤੁਹਾਡਾ ਕੰਮ ਨਹੀਂ ਕਰਦੇ।
ਹਾਂਜੀ ਹਾਂਜੀ, ਬਿਲਕੁਲ ਜੀ।
ਦੂਸਰੀ ਗੱਲ ਤੁਸੀਂ ਸਿੰਘ ਸਾਹਿਬ ਨਾਲ ਕਰ ਰਹੇ ਹੋ ਕਿ ਇੱਥੇ ਇੱਕ ਸ਼੍ਰੀ ਅਖੰਡ ਪਾਠ ਸਾਹਿਬ ਦਾ ਜਿਹੜਾ ਭੋਗ ਪਾਉਣਾ, ਪੂਰਾ ਮਾਮਲਾ ਐਕਸਪਲੇਨ ਕਰਿਓ ਕਿਸਾਨੀ ਅੰਦੋਲਨ ਦਾ, ਕਿਉਂਕਿ ਪੰਜਾਬ ਦਾ ਯੂਥ ਬਹੁਤ ਘੱਟ ਚਿਹਰੇ ਨੇ ਜਿਨ੍ਹਾਂ ਦੇ ਉੱਤੇ ਹੁਣ ਫੇਸ ਕਰ ਰਿਹਾ, ਜਿਨ੍ਹਾਂ 'ਚ ਭਾਨਾ ਸਿੱਧੂ ਵੀ ਇੱਕ ਚਿਹਰਾ ਹੈ ਜਿਹਦੇ ਉੱਤੇ ਪੰਜਾਬ ਦਾ ਯੂਥ ਫੇਸ ਕਰ ਰਿਹਾ।
ਹਾਂਜੀ, ਸਭ ਤੋਂ ਨਹੀਂ, ਸਭ ਤੋਂ ਪਹਿਲੇ ਤਾਂ ਗੱਲ ਇਹੀ ਹੈ, ਜਿਹੜੀ ਕਿਸਾਨੀ ਹੈ ਸਾਡਾ ਜੱਦੀ ਪੁਸ਼ਤੀ ਧੰਦਾ ਹੈ। ਪਹਿਲਾਂ ਮੇਰੇ ਦਾਦਾ ਜੀ ਕਿਸਾਨ ਯੂਨੀਅਨ ਦੇ ਵਿੱਚ ਬਹੁਤ ਸੇਵਾ ਕੀਤੀ, ਇਸ ਤੋਂ ਬਾਅਦ ਦਾਸ ਦੀ ਸੇਵਾ ਲਾਤੀ ਪਰਮਾਤਮਾ ਨੇ, ਹੁਣ ਅਸੀਂ ਜੁੜੇ ਹੋਏ ਹਾਂ। ਅਸੀਂ ਤਾਂ ਲਗਾਤਾਰ ਸਤਾਰਾਂ ਸੋਲਾਂ ਸਤਾਰਾਂ ਤੋਂ ਲੈ ਕੇ ਝੰਡਾ ਚੱਕਿਆ ਹੋਇਆ। ਪਿਛਲਾ ਕਿਸਾਨੀ ਅੰਦੋਲਨ ਆਇਆ, ਸਭ ਨੌਜਵਾਨਾਂ ਨੂੰ ਕਿਸਾਨੀ ਬਾਰੇ, ਕਿਸਾਨ ਯੂਨੀਅਨ ਬਾਰੇ ਉਦੋਂ ਪਤਾ ਲੱਗਿਆ। ਮੈਂ ਤਾਂ ਬਹੁਤ ਸਾਲਾਂ ਦਾ ਇਸ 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 ਰਸਤੇ ਚੱਲਿਆ ਹੋਇਆ। ਜਿੱਥੇ ਤੱਕ ਤੁਹਾਡੀ ਗੱਲ, ਸਵਾਲ ਇਹ ਰਿਹਾ ਕਿ ਵੋਟਾਂ ਆ ਗਈਆਂ ਹਨਾ, ਸਵਾਲ ਕਰਨਾ ਸਵਾਲ ਕਰਨਾ ਸਾਡਾ ਫਰਜ਼ ਹੈ ਬਾਈ ਜੀ। ਦੇਖੋ, ਇਹ ਜਿਹੜੀ ਸਾਡੇ ਇਹ ਸਾਰੇ ਲੋਕ ਖੜੇ ਨੇ, ਗੁਰੂ ਕਾ ਲਾਡਲੀਆਂ ਫੌਜਾਂ ਇੱਥੇ ਬੈਠੀਆਂ ਨੇਗੀਆਂ ਹਨਾ। ਅਸੀਂ ਨੁਮਾਇੰਦੇ ਚੁਣਦੇ ਕਾਹਦੇ ਲਈ ਆ? ਅਸੀਂ ਰਾਜਨੀਤਿਕ ਲੀਡਰ ਚੁਣਦੇ ਕਾਹਦੇ ਲਈ ਆ? ਅਸੀਂ ਇਸ ਕਰਕੇ ਚੁਣਦੇ ਆ ਵੀ ਉਹ ਸਾਡੇ ਹੱਕਾਂ ਦੀ ਗੱਲ ਕਰਨਗੇ, ਉਹ ਸਾਡੀਆਂ ਲੜਾਈਆਂ ਨੇ ਜਿਹੜੀਆਂ ਉਹ ਲੜਨਗੇ, ਜੋ ਸਾਡੇ ਹੱਕ ਬਣਦੇ ਨੇ ਸਾਨੂੰ ਲੈ ਕੇ ਦੇਣਗੇ। ਅਸੀਂ ਉਹਨਾਂ ਤੋਂ ਹੀ ਉਮੀਦ ਕਰਦੇ ਹਾਂ। ਪਰ ਜਿਹੜੇ ਲੋਕ ਚੋਣਾਂ ਤੋਂ ਪਹਿਲਾਂ ਗੱਲਾਂ ਕੁਝ ਹੋਰ ਨੇ, ਵੋਟਾਂ ਤੋਂ ਪਹਿਲਾਂ ਗੱਲਾਂ ਕੁਝ ਹੋਰ ਨੇ, ਬਾਅਦ 'ਚ ਸਾਰੀਆਂ ਸਾਰੀਆਂ ਗੱਲਾਂ ਮੁੱਕਰ ਗਏ। ਦੇਖੋ ਜੀ, ਪੰਜਾਬ ਦਾ ਜਿਹੜਾ ਮੌਜੂਦਾ ਸੀਐਮ ਹੈ, ਵੋਟਾਂ ਤੋਂ ਪਹਿਲਾਂ ਉਹਨੇ ਇਹ ਗੱਲ ਕਹੀ ਸੀਗੀ ਕਿ ਅਸੀਂ ਜਿਹੜੀ ਸਾਡੀ ਸਰਕਾਰ ਆ ਗਈ ਸੀ, ਤੇਈ ਦੇ ਤੇਈ ਫਸਲਾਂ ਤੇ ਐਮਐਸਪੀ ਅਸੀਂ ਦੇਵਾਂਗੇ। ਫਿਰ ਉਹ ਇਸ ਤੋਂ ਪਹਿਲਾਂ ਸੋਚ ਕੇ ਗੱਲ ਬੋਲ ਲੈਂਦੇ। ਫਿਰ ਜੇਕਰ ਉਹ ਗੱਲ ਪੂਰੀ ਨਹੀਂ ਕਰ ਸਕੇ ਤਾਂ ਫਿਰ ਆਪਣੀ ਕੁਰਸੀ ਛੱਡ ਦੇਣ। ਇਹ ਤਾਂ ਛੋਟੀ ਜਿਹੀ ਗੱਲ ਆ ਵੀ ਲੋਕਾਂ ਤੋਂ ਮਾਫੀ ਮੰਗਣ ਵੀ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿਸਾਨਾਂ ਦੇ ਨਾਲ ਵੀ ਸਾਡੀ ਸਰਕਾਰ ਨੇ ਤੇਈ ਦੇ ਤੇਈ ਫਸਲਾਂ ਦਾ ਐਮਐਸਪੀ ਦੇਵਾਂਗੇ। ਬੇਸ਼ੱਕ ਇੱਕ ਵਿਚਾਰੀ ਵਿਚਾਰੀ ਉਹ ਕੁੜੀ ਹੋਰ ਗੱਲ ਕਰਦੇ, ਉਹਦੇ ਕੋਲ ਤਾਂ ਨਹੀਂ, ਚਲੋ ਉਹਨੂੰ ਤਾਂ ਨਹੀਂ ਇੰਨਾ ਪਤਾ। ਜਿਹੜਾ ਇਸ ਟਾਈਮ ਸਭ ਤੋਂ ਵੱਡੀ ਪਾਵਰ ਦੇ ਉੱਪਰ ਕੁਰਸੀ ਦੇ ਉੱਪਰ ਬੈਠਾ ਉਹਨੂੰ ਤਾਂ ਇਹ ਚੀਜ਼ ਚਾਹੀਦੀ ਹੈ। ਪਰ ਹੁਣ ਇਹ ਸਵਾਲ ਅਸੀਂ ਕਰਾਂਗੇ ਬਾਈ ਜੀ, ਪਿੰਡਾਂ ਦੇ ਵਿੱਚ ਸਾਰੇ ਲੋਕ ਕਰਨ। ਅੱਜ ਹੁਣ ਕਹਿੰਦੇ ਨੇ ਸਾਨੂੰ ਤੇਰਾਂ ਸੀਟਾਂ ਦੇ ਦਿਓ, ਪਹਿਲਾਂ ਕਹਿੰਦੇ ਸਾਨੂੰ ਸਾਨੂੰ ਵਿਧਾਨ ਸਭਾ ਦੇ ਸੀਟਾਂ ਦੇ ਦਿਓ, ਸੱਠ ਦੇ ਦਿਓ, ਸੱਤਰ ਦੇ ਦਿਓ, ਲੋਕਾਂ ਨੇ ਬਾਨਵੇਂ ਦਿੱਤੀਆਂ ਬਾਈ ਜੀ। ਹੁਣ ਕਹਿੰਦੇ ਸਾਨੂੰ, ਹੁਣ ਫੇਰ ਕਹਿੰਦੇ ਸਾਨੂੰ ਬਾਰਾਂ ਦੇ ਦਿਓ। ਸਾਡਾ ਹਰ ਇੱਕ ਬੰਦੇ ਦਾ ਫਰਜ਼ ਹੈ, ਇਹ ਲੀਡਰ ਉਦੋਂ ਹੀ ਝੂਠ ਬੋਲਣਾ ਬੰਦ ਕਰਨਗੇ ਜਦੋਂ ਜਿੰਨਾ ਟਾਈਮ ਉਹਨਾਂ ਨੂੰ ਤੁਸੀਂ ਸੱਥਾਂ ਦੇ ਵਿੱਚ ਕਢਾ ਕੇ ਸਵਾਲ ਨਹੀਂ ਕਰਦੇ। ਚੋਣਾਂ ਤੋਂ ਪਹਿਲਾਂ ਓਨਾ ਵਾਅਦਾ ਕਰੋ ਜਿੰਨਾ ਪੂਰਾ ਕਰ ਸਕਦੇ ਹੋ ਤੁਸੀਂ। ਇੱਕ ਵੀ ਜਿਹੜਾ ਚੋਣਾਂ ਪਹਿਲਾਂ, ਵੋਟਾਂ ਤੋਂ ਪਹਿਲਾਂ ਵਾਅਦਾ ਕਰਿਆ ਸੀ, ਇੱਕ ਵੀ ਪੂਰਾ ਨਹੀਂ ਕਰਿਆ। ਅਸੀਂ ਸਵਾਲ ਕਰਾਂਗੇ, ਸਾਡਾ ਫਰਜ਼ ਆ। ਇਹ ਸਵਾਲ ਵੀ ਪਿੰਡਾਂ ਦੇ ਜਿਹੜੇ ਕੁਛ ਕੁ ਕੱਟੜਪੰਥੀ ਲੋਕ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਤੁਸੀਂ ਕਦੋਂ, ਕੋਈ ਕਹਿੰਦਾ ਮੈਂ ਕਾਂਗਰਸੀ ਹਾਂ, ਕੋਈ ਕਹਿੰਦਾ ਮੈਂ ਝਾੜੂ ਵਾਲਾ, ਕੋਈ ਕਹਿੰਦਾ ਮੈਂ ਬਾਦਲ ਦਲਿਆ, ਕੋਈ ਕਹਿੰਦਾ ਮੈਂ ਭਾਜਪਾ ਵਾਲਾ, ਤੁਸੀਂ ਆਪਸ ਦੇ ਵਿੱਚ ਪਾਰਟੀਆਂ ਦੇ ਪਿੱਛੇ ਲੜੀ ਜਾਂਦੇ ਹੋ। ਤੁਸੀਂ ਪੰਜਾਬ ਲਈ ਕਦੋਂ ਲੜੋਗੇ? ਤੁਹਾਡਾ ਸਭ ਤੋਂ ਅੱਗਾ ਤੁਹਾਡੇ ਅੱਗੇ ਸਵਾਲ ਇਹੀ ਹੈ, ਤੁਹਾਡੇ ਆਪਣੇ ਹੱਕਾਂ ਲਈ ਕਦੋਂ ਲੜੋਗੇ? ਉਹ ਜਿਹੜੇ ਪਿੰਡਾਂ ਦੇ ਵਿੱਚ ਲੀਡਰਾਂ ਨੂੰ, ਲੀਡਰਾਂ ਅੱਗੇ ਲੋਕਾਂ ਨੂੰ ਬੋਲਣ ਨਹੀਂ ਦਿੰਦੇ। ਤਾਂ ਮਾਈਕ ਫਿੱਟ ਕਰ ਲਿਓ, ਬਰਾਬਰ ਮਾਈਕ ਫਿੱਟ ਕਰਕੇ ਸਵਾਲ ਜਵਾਬ ਜ਼ਰੂਰ ਕਰਿਓ। ਅਗਲੀ ਗੱਲ ਜਿਹੜੀ ਤੁਸੀਂ ਕਹੀ ਆ ਇੱਥੇ ਆਪਣਾ ਪ੍ਰੋਗਰਾਮ ਵਾਲੀ ਕਹੀ ਹੈ ਗੱਲ, ਇਹ ਬਹੁਤ ਅਖੰਡ ਪਾਠ ਸਾਹਿਬ ਵਾਲੀ ਉਹੀ ਪ੍ਰੋਗਰਾਮ ਦੀ ਗੱਲ।
ਨਹੀਂ, ਅਖੰਡ ਪਾਠ ਸਾਹਿਬ।
ਇਹ ਸਾਡੇ ਗੁਰੂ ਕੇ ਲਾਡਲੀਆਂ ਦਾ ਬਹੁਤ ਵੱਡਾ ਫੈਸਲਾ ਹੈ। ਜੋ ਗੁਰੂ ਦੀਆਂ ਸਾਡੀਆਂ ਫੌਜਾਂ ਨੇਗੀਆਂ, ਇਹਨਾਂ ਦੇ ਸਿਰ ਤੇ ਸਾਡਾ ਪੰਜਾਬ ਵਸਦਾ। ਇਹ ਸਾਡੀਆਂ ਪਹਿਲਾਂ ਵੀ ਇਹਨਾਂ ਨੇ ਬਹੁਤ ਵੱਡੀ ਪੰਜਾਬ ਦੀ ਲੜਾਈ ਲੜੀ ਆ, ਪਹਿਲਾਂ ਵੀ ਕਿਸਾਨੀ ਅੰਦੋਲਨ ਵਿੱਚ ਇਹਨਾਂ ਡਟ ਕੇ ਸਾਥ ਦਿੱਤਾ, ਅੱਜ ਵੀ ਗੁਰੂ ਕੀਆਂ ਫੌਜਾਂ ਡਟੀਆਂ ਖੜੀਆਂ ਨੇ। ਪਰ ਮੇਰੀ ਬੇਨਤੀ ਇਹ ਆ ਕਿ ਗੁਰੂ ਕੀਆਂ ਫੌਜਾਂ ਨੇ ਪ੍ਰੋਗਰਾਮ ਲਿਖਿਆ ਸਰਬ ਸਾਂਝੀ ਬਾਣੀ, ਉਸ ਅਕਾਲ ਪੁਰਖ ਪਰਮਾਤਮਾ ਦੀ ਬਾਣੀ, ਤਾਂ ਇਹਨਾਂ ਨੇ ਸੋਚਿਆ ਵੀ ਨਾਲ ਤਾਂ ਸਾਡੇ ਜਿਹੜੇ ਇੱਥੇ ਕਿਸਾਨ ਨੇਗੇ ਉਹਨਾਂ ਦੇ ਕੰਨਾਂ ਦੇ ਵਿੱਚ ਬਾਣੀ ਪਊਗੀ, ਨਾਲੇ ਸਾਡਾ ਭਰਾ ਜਿਹੜਾ ਸ਼ੁਭਕਰਨ ਦੇ ਸ਼ਹੀਦ ਹੋ ਗਿਆ ਉਹਦੀ ਇੱਥੇ ਆਤਮਾ ਨੂੰ ਜਿਹੜੀ ਸ਼ਾਂਤੀ ਮਿਲੂਗੀ, ਜਿੱਥੇ ਵੀ ਉਹ ਦਰਗਾਹ ਦੇ ਵਿੱਚ ਬੈਠਾ ਉਹਦੀ ਆਤਮਿਕ ਸ਼ਾਂਤੀ ਲਈ ਤੇ ਕਿਸਾਨਾਂ ਨੂੰ ਬਾਣੀ ਸੁਣੂਗੀ, ਉਸ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਸੁਣੂਗੀ, ਉਹਦੇ ਲਈ ਬਹੁਤ ਵੱਡਾ ਉਪਰਾਲਾ। ਮੇਰੀ ਲੋਕਾਂ ਨੂੰ ਬੇਨਤੀ ਹੈ, ਚੌਵੀ ਤਰੀਕ ਨੂੰ ਜਿਹੜਾ ਅਖੰਡ ਪਾਠ ਸਾਹਿਬ ਸ੍ਰੀ ਪ੍ਰਕਾਸ਼ ਹੋਣੇ ਆ ਤੇ ਚੌਵੀ ਨੂੰ ਛੱਬੀ ਨੂੰ ਭੋਗ ਪੈਣਾ ਬਾਬਾ ਜੀ।
ਹਾਂ, ਛੱਬੀ ਨੂੰ ਭੋਗ।
ਛੱਬੀ ਨੂੰ ਜਿਹੜਾ ਭੋਗ ਪੈਣਾ, ਤਿੰਨੇ ਦਿਨ ਤੁਸੀਂ ਆਪੋ ਆਪਣੀ ਹਾਜ਼ਰੀ ਲਵਾਇਓ, ਸੇਵਾ ਕਰਿਓ ਤੇ ਬਾਣੀ ਸੁਣਿਓ ਤੇ ਭੋਗ ਦੇ ਜਿਹੜੀ ਅੰਤਿਮ ਅਰਦਾਸ ਦੇ ਵਿੱਚ ਤੁਸੀਂ ਸ਼ਾਮਲ ਹੋਇਓ।
ਭਾਨਾ ਸਿੱਧੂ ਜੀ, ਇੱਕ ਗੱਲ ਦੱਸਿਓ, ਜਿਸ ਜਗ੍ਹਾ ਦੇ ਤੁਸੀਂ ਮੌਜੂਦ ਹੋ, ਖਨੌਰੀ ਦਾਤਾ ਸਿੰਘ ਵਾਲਾ ਬਾਰਡਰ, ਸ਼ੁਭਕਰਨ ਜਿੱਥੇ ਸ਼ਹਾਦਤ ਹੁੰਦੀ ਹੈ, ਬਿਲਕੁਲ ਤੁਹਾਡੇ ਪਿੱਛੇ ਉਹ ਜ਼ਮੀਨ ਹੈ।
ਹਾਂਜੀ, ਹਾਂਜੀ।
ਕੀ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਕਿਸਾਨੀ ਅੰਦੋਲਨ ਸਫਲ ਹੋ ਜਾਊਗਾ ਜਾਂ ਕਿਸਾਨ ਘਰਾਂ ਨੂੰ ਪਰਤਣਗੇ ਤਾਂ ਇਸ ਜਗ੍ਹਾ ਦੇ ਉੱਪਰ ਉਸ ਸ਼ਹੀਦ ਨੂੰ ਯਾਦ ਕਰਨ ਲਈ ਕੋਈ ਸਮਾਰਕ ਬਣਾਇਆ ਜਾਣਾ ਚਾਹੀਦਾ?
ਦੇਖੋ ਯਾਦਾਂ ਦਾ, ਦੇਖੋ ਜਿਹੜੀ ਜਿਹੜੀ ਉਹ ਭਰਾ ਸਾਡੇ ਲਈ ਯੋਗਦਾਨ ਪਾ ਗਿਆ, ਉਹ ਤਾਂ ਸਾਡੇ ਦਿਲਾਂ ਦੇ ਵਿੱਚ ਤਾਂ ਯਾਦ ਹੀ ਰਹਿਣਾ ਹੀ ਹੈ। ਬਾਕੀ ਜਿਹੜੇ ਫੈਸਲੇ ਕਿਸਾਨ ਜਥੇਬੰਦੀਆਂ ਦੇ ਨੇ, ਆਗੂਆਂ ਦੇ ਹੁੰਦੇ ਨੇ। ਦੇਖੋ ਗੱਲ ਇੱਕ ਨਾ ਬਾਈ ਜੀ, ਅਸੀਂ ਨਾ ਛੋਟੀ ਜਿਹੀ ਗੱਲ ਮੈਂ ਬਹੁਤ ਵਾਰੀ ਦੇਖੀ ਆ, ਆਗੂਆਂ ਦੇ ਹਰ ਇੱਕ ਗੱਲ ਦਾ ਬਹੁਤ ਹੋ ਜਾਂਦਾ। ਜੇ ਕੋਈ ਵਾਰੀ ਕਈ ਵਾਰੀ ਕੋਈ ਆਗੂਆਂ ਦਾ ਕਾਰਜ ਪੂਰਾ ਨਾ ਚੜ੍ਹੇ, ਉਹਨਾਂ ਦਾ ਸਵਾਲ ਬਹੁਤ ਉਠਾਉਂਦੇ ਨੇਗੇ। ਮੇਰਾ ਇਹ ਲੋਕਾਂ ਦੇ ਅੱਗੇ ਸਵਾਲ ਆ ਵੀ ਜਿਹੜੇ ਆਗੂਆਂ ਨੇ ਯਾਰ ਸਾਡੇ ਲਈ ਪੰਜਾਬ ਲਈ ਐਡੀਆਂ ਵੱਡੀਆਂ ਲੜਾਈਆਂ ਲੜੀਆਂ, ਤੁਸੀਂ ਉਹਨਾਂ ਦੇ ਕਿੰਤੂ ਪਰੰਤੂ ਕਰਨ ਲੱਗ ਜਾਂਦੇ ਹੋ। ਜੇ ਕੋਈ ਉਹਨਾਂ ਤੋਂ ਕੋਈ ਚੀਜ਼ ਪੂਰੀ ਨਾ ਹੋਵੇ, ਉਹ ਆਪਣੇ ਘਰ ਨਹੀਂ ਬਿਲਕੁਲ ਸਰਕਾਰ ਵੱਲੋਂ ਤਾਂ ਦੇਖੋ ਇਹ ਜਿਹੜਾ ਜਿਨ੍ਹਾਂ ਕੋਲੇ ਜਿਨ੍ਹਾਂ ਕੋਲੇ ਪੈਸਾ, ਜਿਹੜਾ ਕੋਲੇ ਸਾਡੇ ਸਾਡੇ ਟੈਕਸ ਦਾ ਪੈਸਾ, ਜਿਹੜੇ ਪੰਜਾਬ ਦੇ ਆਪ ਦੇ ਆਪ ਨੂੰ ਇਹ ਕਹਿੰਦੇ ਨੇ ਪੰਜਾਬ ਚਲਾਉਣਾ, ਉਹਨਾਂ ਨੂੰ ਤਾਂ ਉਹਨਾਂ ਨੂੰ ਤਾਂ ਹੱਕ ਬਣਦਾ ਹੈ ਬਣਾਉਣ ਦਾ ਇੱਥੇ, ਹਨਾ।
ਸਮਾਰਕ ਤੇ ਆਪ ਬਣਨੀ ਚਾਹੀਦੀ।
ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਉਹ ਮੇਰੀ ਗੱਲ ਪੂਰੀ ਹੋ ਲੈਣ ਦਿਓ, ਤੁਹਾਡਾ ਚੈਨਲ ਦੇ ਮਾਧਿਅਮ ਰਾਹੀਂ ਗੱਲ ਜਾਊਗੀ ਵੀ ਇਹ ਸਾਡੇ ਆਗੂਆਂ ਨੇ ਸਾਡੀਆਂ ਬੜੀਆਂ ਵੱਡੀਆਂ ਲੜਾਈਆਂ ਲੜੀਆਂ ਨੇ, ਇਹਨਾਂ ਨੇ ਅੱਜ ਥੋੜ੍ਹਾ ਇਹਨਾਂ ਨੇ ਉਮਰਾਂ ਲੰਘ ਗਈਆਂ। ਅਸੀਂ ਕਰਦੇ ਹਾਂ, ਕੋਈ ਬੰਦਾ ਸਾਡਾ ਕੋਈ ਸਾਡੇ ਪੰਥਕ ਆਗੂ ਦੇ ਖਿਲਾਫ ਬੋਲੀ ਜਾਂਦਾ, ਕੋਈ ਕਿਸਾਨ ਜਥੇਬੰਦੀ ਦੇ ਆਗੂ ਦੇ ਖਿਲਾਫ ਬੋਲੀ ਜਾਂਦਾ, ਕੋਈ ਮਜ਼ਦੂਰ ਜਥੇਬੰਦੀ ਦੇ ਆਗੂ ਦੇ ਖਿਲਾਫ ਬੋਲੀ ਜਾਂਦਾ। ਸਾਡਾ ਸਵਾਲ ਰਾਜਨੀਤਿਕ ਬੰਦੇ ਨੂੰ ਚਾਹੀਦਾ, ਜਿਨ੍ਹਾਂ ਨੇ ਸਾਡੇ ਸਿਰ ਤੋਂ ਵੋਟਾਂ ਲੈ ਕੇ ਆਪਣੇ ਘਰ ਭਰ ਲਏ, ਆਪੋ ਆਪਣੇ ਜਿਹੜੇ ਕਾਰੋਬਾਰ ਚਲਾ ਲਏ, ਵੋਟਾਂ ਤੋਂ ਪਹਿਲਾਂ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ, ਸਵਾਲ ਉਹਨਾਂ ਨੂੰ ਚਾਹੀਦਾ। ਸਾਡੇ ਇਹਨਾਂ ਨੂੰ ਸਵਾਲ ਕੀ ਚਾਹੀਦਾ, ਹਨਾ। ਪੰਜਾਬ ਸਰਕਾਰ ਨੇ ਕੀ ਕਿਹਾ? ਪੰਜਾਬ ਸਰਕਾਰ ਨੇ ਐਲਾਨ ਤਾਂ ਕੀਤਾ ਇਹਨਾਂ ਨੇ ਵੀ ਅਸੀਂ ਚਲੋ ਸ਼ਹੀਦ ਦਾ ਦਰਜਾ ਦਿੰਦੇ ਹਾਂ, ਹਨਾ, ਪਰ ਇਹ ਅੱਗੋਂ ਕੀ ਕਰਦੇ ਨੇ ਕਿ ਉਹ ਤਾਂ ਹੁਣ ਸਰਕਾਰਾਂ ਦੇ ਤਾਂ ਉਹਨਾਂ ਦੇ ਸਾਰੇ ਹੀ ਆ ਨਾ। ਹੁਣ ਆਪਾਂ ਤਾਂ ਆਪਣੀ ਤਾਂ ਮੰਗ ਆ, ਆਪਾਂ ਤਾਂ ਕਹਿਣੇ ਆ ਇਸ ਚੀਜ਼ ਨੂੰ। ਹੁਣ ਤੁਸੀਂ ਗੱਲ ਇਹ ਹੈ, ਚਲੋ ਇਹ ਇਹ ਸਾਡਾ ਨੌਜਵਾਨ ਗੋਲੀ ਨਾਲ ਸ਼ਹੀਦ ਹੋਇਆ, ਇਹ ਇਹ ਇਸ ਅੰਦੋਲਨ ਦਾ ਪਹਿਲਾ ਸ਼ਹੀਦ ਆ ਇਹ, ਹਨਾ। ਇਸ ਤੋਂ ਪਹਿਲਾਂ ਜੇ ਅਸੀਂ ਗੱਲ ਕਰੀਏ, ਉੱਥੋਂ ਸਾਡਾ ਉੱਥੇ ਵੀ ਸਾਡਾ ਜਿਹੜਾ ਪਿਛਲੇ ਅੰਦੋਲਨ ਦੇ ਵਿੱਚ ਸਾਡਾ ਆਪਣਾ ਉਹਦਾ ਨਾਮ ਕੀ ਸੀਗਾ, ਜਿਹੜਾ ਨਵਨੀਤ, ਉਹ ਸਾਡਾ ਸ਼ਹੀਦ ਉੱਥੇ ਹੋਇਆ, ਉਹਦੀ ਵੀ ਤਾਂ ਗੋਲੀ ਵੱਜੀ ਸੀਗੀ ਉਸ ਟਾਈਮ, ਜਿਹੜਾ ਉਹ ਟਰੈਕਟਰ ਦੇ ਉਹ ਤਾਂ ਉਹਨਾਂ ਨੇ ਜਾਣ ਸਿੱਧੀ ਸਿੱਧੀ, ਉਹ ਵੀ ਫਾਈਟ ਦੇ ਵਿੱਚ ਉਸ ਤਰ੍ਹਾਂ ਹੀ ਹੋਇਆ, ਉਹ ਵੀ ਉਸ ਤਰ੍ਹਾਂ ਹੀ ਸਾਡਾ ਸ਼ਹੀਦ ਸੀਗਾ।
ਸਿੱਧੀ ਫਾਈਟ ਹੈ ਨਾ
ਸਾਡੇ ਬੇਸ਼ੱਕ ਜਿਹੜੇ ਕਿਸਾਨ ਆਗੂ ਤੇ ਸ਼ਹੀਦ ਹੋਏ ਨੇ, ਉਹ ਕੀ ਆਪਣੇ ਕ- ਕ- ਕੰਮਾਂ ਲਈ ਤਾਂ ਨਿੱਜੀ ਲਈ ਗਏ ਨਹੀਂ ਸੀਗੇ। ਇਹ ਸ਼ਹੀਦ ਚਲੋ ਅਸੀਂ ਵੱਡੇ, ਇਹਦੇ ਵੀ ਸਤਿਕਾਰ ਹੈ, ਹਰ ਇੱਕ ਸ਼ਹੀਦ ਦਾ ਸਤਿਕਾਰ ਹੈ, ਜਿਹੜੇ ਪਹਿਲਾਂ ਵਾਲਿਆਂ ਦਾ ਵੀ ਬਹੁਤ ਸਤਿਕਾਰ ਹੈ ਮੇਰੇ ਲਈ ਤਾਂ। ਦੇਖੋ, ਜਿਹੜੇ ਉੱਥੇ ਜਿੰਨੇ ਵੀ ਸਾਡੇ ਸ਼ਹੀਦ ਹੋ ਗਏ, ਉਹ ਕੀ ਆਪਣੇ ਨਿੱਜੀ ਕੰਮ ਲਈ ਤਾਂ ਗਏ ਨਹੀਂ ਸੀਗੇ। ਸਾਰੇ ਪੰਜਾਬ ਦਾ ਅੰਦੋਲਨ ਹੈ, ਸਾਰੀ ਦੁਨੀਆ ਦਾ ਅੰਦੋਲਨ ਹੈ। ਜਿਹੜਾ ਸ਼ਹੀਦ ਤਾਂ ਸ਼ਹੀਦ ਹੀ ਨੇ। ਜਿਹੜੇ ਲੋਕਾਂ ਲਈ ਕੰਮ ਕੁਛ ਕਰਕੇ ਜਾਂਦੇ ਨੇਗੇ, ਆਪਣੇ ਨਿੱਜੀ ਹਿੱਤ ਤਿਆਗ ਕੇ ਗੋਲੀਆਂ ਦੇ ਵਿੱਚ ਮਰ ਕੇ ਜਾਂਦੇ ਨੇ, ਉਹਨਾਂ ਦਾ ਤਾਂ ਉਹਨਾਂ ਦਾ ਦੇਖੋ ਸਾਰੀ ਉਮਰ ਹੀ ਉਹਨਾਂ ਦੇ ਚਰਨਾਂ ਦੇ ਵਿੱਚ ਸਾਡਾ ਸਿਰ ਝੁਕਣਾ ਚਾਹੀਦਾ ਹਨਾ।
ਸਿੱਧੂ ਸਾਹਿਬ, ਇੱਕ ਤੁਸੀਂ ਅੱਜ ਗੱਲ ਬਹੁਤ ਅਹਿਮ ਕਹੀ ਹੈ ਮੰਚ ਦੇ ਉੱਤੋਂ ਕਿ ਸੋਸ਼ਲ ਮੀਡੀਆ ਦਾ ਮੇਰਾ ਅਕਾਊਂਟ ਬੰਦ ਕਰ ਦਿੱਤਾ ਗਿਆ।
ਹਾਂ ਹਾਂ।
ਆਮ ਆਦਮੀ ਪਾਰਟੀ ਸੋਸ਼ਲ ਮੀਡੀਆ ਦੇ ਰਾਹੀਂ ਸੱਤਾ ਚਾਹੁੰਦੀ ਹੈ, ਫਿਰ ਉਹ ਸੋਸ਼ਲ ਮੀਡੀਆ ਤੇ ਅਟੈਕ ਕਿਉਂ ਕਰ ਰਹੀ?
ਦੇਖੋ ਜੀ ਬਾਈ, ਦੇਖੋ ਬਾਈ ਜੀ, ਗੱਲ ਇਹ ਆ, ਜਿਹੜਾ ਸੋਸ਼ਲ ਮੀਡੀਆ, ਅੱਜ ਦਾ ਦੌਰ ਹੀ ਸੋਸ਼ਲ ਮੀਡੀਆ ਦਾ। ਧਿਆਨ ਨਾਲ ਗੱਲ ਸੁਣ ਲਓ, ਕਿਸੇ ਟਾਈਮ ਅਸੀਂ ਜਿਹੜੀਆਂ ਖਬਰਾਂ ਸੀਗੀਆਂ ਉਹ ਟੀਵੀਆਂ ਦੇ ਵਿੱਚ ਦੇਖਦੇ ਹੁੰਦੇ ਜਾਂ ਅਖਬਾਰਾਂ ਪੜ੍ਹਦੇ ਹੁੰਦੇ ਜਾਂ ਰੇਡੀਓ। ਅੱਜ ਕੱਲ੍ਹ ਹਰ ਇੱਕ ਬੰਦੇ ਕੋਲੇ ਫੋਨ ਆ, ਇੱਥੇ ਜਿੰਨੇ ਵੀ ਬੰਦੇ ਖੜ੍ਹੇ ਆ, ਅੱਜ ਕੱਲ੍ਹ ਦੌਰ ਹੀ ਇਹੀ ਹੈ। ਇਕੱਲੀ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਨਾ ਕਰੋ, ਅੱਜ ਜੋ ਵੀ ਸਿਸਟਮ ਚੱਲ ਰਿਹਾ ਉਹ ਸਾਰਾ ਸੋਸ਼ਲ ਮੀਡੀਆ ਥਰੂ ਹੀ ਚੱਲ ਰਿਹਾ। ਅੱਜ ਕੋਈ ਸੋਸ਼ਲ ਮੀਡੀਆ ਤੋਂ ਬੰਦਾ ਕੋਈ ਦੂਰ ਨਹੀਂ ਹੋ ਸਕਦਾ, ਹਨਾ। ਹੁਣ ਇਹਨਾਂ ਨੇ ਕੀ ਕਰਿਆ, ਇਹਨਾਂ ਨੇ ਤੁਸੀਂ ਦੇਖ ਲਓ ਜਿਹੜਾ ਫੇਸਬੁੱਕ ਪੇਜ ਆ ਮੇਰਾ, ਪਹਿਲਾਂ ਤਾਂ ਇੱਥੋਂ ਪਹਿਲਾਂ ਜਿਹੜਾ ਕਿਸਾਨੀ ਅੰਦੋਲਨ ਚੱਲਿਆ ਸੀ ਉਦੋਂ ਇੱਕ ਪੇਜ ਉਡਾਤਾ ਸੀਗਾ। ਹੁਣ ਤੁਸੀਂ ਇਹ ਹਿਸਾਬ ਲਾ ਲਓ, ਮੈਨੂੰ ਉੱਥੇ ਲੱਖਾਂ ਲੋਕ, ਉੱਥੇ ਡੇਢ ਮਿਲੀਅਨ ਦੇ ਲੋਕ ਤਾਂ ਫੋਲੋ ਕਰਦੇ ਸੀਗੇ, ਦਸ ਪੰਦਰਾਂ ਮਿਲੀਅਨ ਉਸ ਪੇਜ ਦੀ ਫੇਸਬੁੱਕ ਦੀ ਰੀਚ ਰਹਿੰਦੀ ਹੈ ਬਾਈ ਜੀ, ਕਿ ਕਿੰਨਾ ਉਹ ਪ੍ਰਚਲਿਤ, ਉਹ ਹਰ ਇੱਕ ਮੇਰੀ ਆਵਾਜ਼ ਪੂਰੀ ਪੰਜਾਬ ਦੇ ਵਿੱਚ ਪਹੁੰਚਦੀ ਹੈ। ਪੰਜਾਬ ਸਰਕਾਰ ਨੇ ਭਾਰਤ ਸਰਕਾਰ ਨੂੰ ਮੇਲ ਭੇਜੀ, ਭੇਜ ਕੇ ਜਿਹੜਾ ਉਹ ਭਾਰਤ ਸਰਕਾਰ ਨੇ ਅੱਗੋਂ ਫੇਸਬੁੱਕ ਨੂੰ ਮੇਲ ਭੇਜੀ, ਉਹ ਮੇਰਾ ਪੇਜ ਪੱਕੇ ਤੌਰ ਤੇ ਜਿਹੜਾ ਉਹ ਇਹਨਾਂ ਨੇ ਬੰਦ ਕਰਕੇ ਰੱਖਤਾ। ਹੁਣ ਤੁਸੀਂ ਇਹ ਦੇਖੋ ਮੈਂ ਮਾੜਾ ਕੀ ਕਰਤਾ ਸੀ, ਕੀ ਕਰਤਾ ਸੀ, ਆਪਣੇ ਲੋਕਾਂ ਦੀ ਆਵਾਜ਼ ਉਠਾ ਰਿਹਾ। ਇੱਕ ਪਾਸੇ ਤਾਂ ਕਹਿੰਦੇ ਨੇ ਆਜ਼ਾਦੀ ਆ ਬੋਲਣ ਦੀ, ਜਦੋਂ ਇਹਨਾਂ ਵੇਲੇ ਜਦੋਂ ਇਹਨਾਂ ਨੇ ਸਾਡੇ ਖਿਲਾਫ ਪ੍ਰੋਪੋਗੰਡਾ ਚਲਾਉਣਾ, ਉਦੋਂ ਤਾਂ ਉਹ ਤਾਂ ਇਹਨਾਂ ਇਹ ਤਾਂ ਉਦੋਂ ਬੜਾ ਖੁੱਲ੍ਹ ਕੇ ਚਲਾਉਂਦੇ ਨੇਗੇ। ਇਸ ਕਰਕੇ ਜਿਹੜਾ ਇਹ ਤਾਂ ਹਰ ਇੱਕ ਚੀਜ਼ ਦਾ ਮਿਸਯੂਜ਼ ਕਰ ਰਹੇ ਨੇ ਬਾਈ। ਇਸ ਦਾ ਇਹਦਾ ਹਿਸਾਬ ਨਾਲ ਕੋਈ ਬੰਦਾ ਬੋਲੇ ਹੀ ਨਾ, ਫਿਰ ਅਸੀਂ ਲੋਕਾਂ ਨੂੰ ਇਕੱਠੇ ਕਿਵੇਂ ਕਰਾਂਗੇ, ਲੋਕਾਂ ਨੂੰ ਅਸੀਂ ਜਾਗਰੂਕ ਕਿਵੇਂ ਕਰਾਂਗੇ? ਉਹ ਇਸ ਜਿੰਨੇ ਵੀ ਪੰਜਾਬ ਦੇ ਰਾਜਨੀਤਿਕ ਲੀਡਰ ਲੋਕ ਨੇ, ਉਹਨਾਂ ਸਭ ਤੋਂ ਵੱਧ ਮੇਰਾ ਉੱਥੇ ਚਲੋ ਉਹ ਵਿਊ ਕਹਿ ਲਓ ਜਾਂ ਸੁਣਿਆ ਜਾਣ ਵਾਲੀ ਗੱਲ ਕਹਿ ਲਓ, ਸਭ ਤੋਂ ਵੱਧ ਉਹ ਸੁਣਿਆ ਜਾਣ ਵਾਲਾ ਹੀ ਭਾਨਾ ਸਿੱਧੂ ਸੀਗਾ, ਪਰ ਇਹਨਾਂ ਨੂੰ ਉਹ ਗੱਲ ਹਾਜ਼ਮ ਨਹੀਂ ਆਈ, ਹਨਾ। ਪਰ ਇਹ ਇਕੱਲੀ ਇਹ ਸਾਨੂੰ ਇਹ ਜਾਂ ਇਹ ਚੀਜ਼ਾਂ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਜੇ ਬੰਦ ਕਰ ਲਿਆ, ਅਸੀਂ ਹੋਰ ਬਣਾਉਣ ਬਣਾ ਲਾਂਗੇ, ਅਸੀਂ ਹੋਰ ਖੜ੍ਹੇ ਕਰ ਲਾਂਗੇ, ਜਿੰਨੇ ਮਰਜ਼ੀ ਇਹੋ ਜਿਹੀਆਂ ਚੀਜ਼ਾਂ ਸਾਡੀਆਂ ਸੌ ਵਾਰੀ ਕਰਵਾਉਣ ਨੇ, ਪਰ ਜਿੱਥੇ ਗੱਲ ਪੰਜਾਬ ਦੇ ਅਸੀਂ ਡਟ ਕੇ ਖੜਾਂਗੇ। ਇਕੱਲਾ ਮੇਰਾ ਥੋੜ੍ਹੂ, ਹੋਰ ਬੜਿਆਂ ਲੋਕਾਂ ਨੇ ਸਾਡੇ ਚੀਜ਼ਾਂ ਆਵਾਜ਼ਾਂ ਬੰਦ ਕਰਤੀਆਂ, ਉੱਥੇ ਸਭ ਦੇ ਪੇਜ ਫੇਸਬੁੱਕ ਪੇਜ ਬੰਦ ਕਰ ਦਿੰਦੇ ਨੇ, ਆਪੋ ਆਪਣੇ ਗੱਲਾਂ ਚਲਾ ਜਾਂਦੇ ਨੇ। ਇਸ ਤਰ੍ਹਾਂ ਬਹੁਤ ਘੱਟ ਮੀਡੀਆ, ਤੁਹਾਡਾ ਧੰਨਵਾਦ ਕਰਦਾ ਤੁਸੀਂ ਇੱਥੇ ਖੜ੍ਹੇ ਹੋ, ਬਹੁਤ ਘੱਟ ਮੀਡੀਆ ਜਿਹੜਾ ਕਿ ਹੁਣ ਇਸ ਟਾਈਮ ਅੰਦੋਲਨ ਨੂੰ ਦਿਖਾ ਰਿਹਾ, ਬਹੁਤ ਘੱਟ ਮੀਡੀਆ ਬਾਈ ਜੀ ਜਿਹੜਾ ਸਾਰਾ ਸਰਕਾਰ ਦੀ ਬਾਕੀ ਦਾ ਝੋਲੀ ਦੇ ਵਿੱਚ ਬਣ ਕੇ ਬੜੇ ਖੜ੍ਹੇ ਨੇਗੇ। ਤੁਸੀਂ ਚੰਗਿਆ, ਤੁਹਾਡਾ ਧੰਨਵਾਦ ਕਰਦਾ, ਤੁਸੀਂ ਸਾਡੇ ਇੱਥੇ ਕਿਸਾਨਾਂ ਨੂੰ ਸਾਡੇ ਨੂੰ ਕਵਰ ਕਰੀ ਜਾਂਦੇ ਹੋ, ਤੁਹਾਡਾ ਅਸੀਂ ਧੰਨਵਾਦ ਕਰਦੇ ਜਿਹੜਾ ਤੁਸੀਂ ਸਾਡਾ ਪੱਖ ਕਰਦੇ ਹੋ ਬਾਈ। ਨਹੀਂ ਤਾਂ ਹਾਂਜੀ
ਭਾਨਾ ਜੀ, ਕਿਹਾ ਜਾ ਰਿਹਾ ਸੀ ਕਿ ਭਾਨਾ ਸਿੱਧੂ ਸੰਗਰੂਰ ਤੋਂ ਚੋਣ ਲੜਨਗੇ ਆਜ਼ਾਦ,
ਹਾਂ ਨਹੀਂ ਬਾਈ, ਨਹੀਂ ਸੰਭਵ ਤਾਂ ਦੇਖੋ, ਇਹ ਜਿਹੜਾ ਕੰਮ ਆ ਨਾ, ਇਹ ਜਿਹੜਾ ਇਹ ਬਹੁਤ ਵੱਡੀਆਂ ਚੀਜ਼ਾਂ ਨੇਗੀਆਂ। ਇਹਨਾਂ ਕੋਲੇ ਲੋਕਾਂ ਕੋਲੇ ਕਰੋੜਾਂ ਅਰਬਾਂ ਰੁਪਈਆ। ਹੁਣ ਤੁਸੀਂ ਇੱਕ ਚੀਜ਼ ਦੇਖੋ, ਸੰਗਰੂਰ ਤੋਂ ਪਤਾ ਇਲੈਕਸ਼ਨ ਕੌਣ ਲੜ ਰਹੇ ਨੇ? ਮੇਰੀ ਤਾਂ ਲੜਾਈ ਜਿਹੜਾ ਕਿ ਪੰਜਾਬ ਨੂੰ ਲੁੱਟ ਕੇ ਲੈਣ ਖਾਣ ਵਾਲੇ, ਉਹਨਾਂ ਨਾਲ ਮੇਰੀ ਲੜਾਈ ਹੈ ਵੀ ਪੰਜਾਬ ਦੇ ਤੁਸੀਂ ਲੋਕਾਂ ਦਾ ਪੈਸਾ ਇੰਨਾ ਲੁੱਟ ਕੇ ਖਾ ਗਏ, ਏਜੰਟਾਂ ਨਾਲ ਲੜਾਈ, ਅਸੀਂ ਨਸ਼ੇ ਦੀ ਲੜਾਈ ਲੜਦੇ ਹਾਂ। ਸਾਰੇ ਲੋਕ ਆ ਲੜਨ ਵਾਲੇ ਲੋਕ ਹੀ ਖੜੇ ਆ ਇੱਥੇ, ਸਭ ਸਾਫ ਹਿਸਾਬ ਲਾ ਲਓ, ਇਕੱਲਾ ਮੈਂ ਨਹੀਂ ਹੈਗਾ। ਅਸੀਂ ਤਾਂ ਲੋਕ ਉਹਨਾਂ ਨਾਲ ਲੜਨ ਵਾਲੇ ਲੋਕ ਖੜੇ ਆ। ਇੱਕ ਪਾਸੇ ਲੋਕ ਉਹੋ ਜਿਹੇ ਚੋਣ ਲੜ ਰਹੇ ਨੇ ਜਿਹੜਾ ਕਿ ਏਜੰਟਾਂ ਨੂੰ ਪ੍ਰਮੋਟ ਕਰਨ ਵਾਲੇ, ਇੱਕ ਪਾਸੇ ਢਾਈ ਤਿੰਨ ਸੌ ਕਰੋੜ ਦੀ ਇੱਕ ਪਾਸੇ ਬੰਦੇ ਨੇ ਠੱਗੀ ਮਾਰੀ ਹੋਈ ਹੈ, ਉਹਨੂੰ ਸਾਡਾ ਜਿਹੜਾ ਚੋਣ ਲੜ ਰਿਹਾ ਉੱਥੇ ਮੀਤ ਹੇਰ ਉੱਥੇ ਚੋਣ ਲੜ ਰਿਹਾ, ਉਹਨੂੰ ਪ੍ਰਮੋਟ ਕਰ ਰਿਹਾ। ਅਸੀਂ ਉਹਨਾਂ ਦੇ ਉਹਨਾਂ ਦੇ ਬਰਾਬਰ ਕਿੱਥੇ ਚੋਣ ਲੜ ਲਾਂਗੇ? ਉਹਨਾਂ ਦਾ ਸਾਰਾ ਪੈਸਾ ਹੁਣ ਪਾਣੀ ਵਾਂਗੂ ਬਿਠਾ ਬਹਾਉਣਾ, ਠੀਕ ਹੈ ਨਾ ਜੀ ਗੱਲ? ਇਹ ਬੜੀਆਂ ਵੱਡੀਆਂ ਗੱਲਾਂ ਨੇਗੀਆਂ, ਪਰ ਕਿਤੇ ਕਿਤੇ ਜੇ ਕਿਤੇ ਗੱਲ ਆਈ ਤਾਂ ਹੁਣ ਜਿਵੇਂ ਹੁਣ ਇੱਕ ਗੱਲ ਇਹ ਵੀ ਸਵਾਲ ਬੜਾ ਇੱਕ ਅਹਿਮ ਹੈ, ਇੱਕ ਗੱਲ ਧਿਆਨ ਨਾਲ ਸੁਣ ਲਿਓ। ਇਹ ਵੀ ਮੈਂ ਅੱਜ ਤੋਂ ਕਿੰਨੇ ਟਾਈਮ ਦਾ ਝੰਡਾ ਆਪਣੀ ਕਿਸਾਨੀ ਦਾ ਚੱਕਿਆ ਹੋਇਆ। ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਆਈ ਤੋਂ ਪਹਿਲਾਂ ਪੰਜਾਬ ਦਾ ਮੁੱਖ ਮੰਤਰੀ ਐਮਪੀ ਸੀਗੇ ਨਾ। ਐਮਪੀ ਬਣਨ ਤੋਂ ਪਹਿਲਾਂ, ਇਹ ਸਾਰੀਆਂ ਸੰਗਤਾਂ ਬੜੇ ਧਿਆਨ ਨਾਲ ਗੱਲ ਸੁਣ ਲਿਓ, ਐਮਪੀ ਬਣਨ ਤੋਂ ਪਹਿਲਾਂ ਉਸ ਬੰਦੇ ਦੀ ਇੱਕ ਵੀ ਕੋਈ ਪੰਜਾਬ ਦੇ ਲੋਕਾਂ ਲਈ ਲੜਾਈ ਲੜੀ ਦਿਖਾ ਦਿਓ। ਭਗਵੰਤ ਮਾਨ ਦੀ ਗੱਲ ਕਰਦਾ ਮੈਂ, ਇੱਕ ਵੀ ਕੋਈ ਲੜਾਈ ਲੜੀ ਦਿਖਾ ਦਿਓ, ਕੋਈ ਇੱਕ ਵੀ ਉਹਦੇ ਪਰਚਾ ਹੋਵੇ ਹੋਵੇ ਸਰਕਾਰਾਂ ਪ੍ਰਤੀ ਇੱਕ ਵੀ ਕੁਝ ਹੋਇਆ ਹੋਵੇ। ਅਸੀਂ ਤਾਂ ਉਹ ਬੰਦੇ ਆ ਜਿਨ੍ਹਾਂ ਦੇ ਹਮੇਸ਼ਾ ਤੋਂ ਹੀ ਪਹਿਲਾਂ ਦਾਦਿਆਂ ਤੋਂ ਲੈ ਕੇ ਬੜੀਆਂ ਬੜੇ ਪਰਚੇ ਪਏ ਨੇਗੇ, ਬੜੀਆਂ ਲੰਮਾ ਸਮਾਂ ਜੇਲ੍ਹਾਂ ਦੇ ਵਿੱਚ ਰਹੇ ਨੇ ਮੇਰੇ ਦਾਦਾ ਜੀ, ਹਨਾ, ਜਿਹਨੇ ਕਿਸਾਨੀ ਦੀ ਹਮੇਸ਼ਾ ਲੜਾਈ ਲੜੀ ਹੈ, ਲੋਕਾਂ ਦੀ ਲੜਾਈ ਲੜੀ ਹੈ। ਇਸ ਤੋਂ ਪਹਿਲਾਂ ਇਸ ਤੋਂ ਬਾਅਦ ਦਾਸ ਆਇਆ। ਮੈਂ ਤਾਂ ਕਿੰਨੇ ਟਾਈਮ ਦਾ ਅੰਦੋਲਨ, ਹੁਣ ਸਾਡਾ ਤੇਰਾਂ ਮਹੀਨੇ ਅੰਦੋਲਨ ਦਿੱਲੀ ਦੇ ਵਿੱਚ ਚੱਲਿਆ, ਮੇਰੇ ਉਹਦੇ ਵਿੱਚੋਂ ਮੈਨੂੰ ਲੱਗਦਾ ਨੱਬੇ ਦਿਨ, ਪਹਿਲੇ ਨੱਬੇ ਦਿਨ ਮੈਂ ਇੱਕ ਦਿਨ ਘਰੇ ਨਹੀਂ ਆਇਆ। ਇਸ ਤੋਂ ਬਾਅਦ ਮੈਂ ਪੰਦਰਾਂ ਦਿਨ ਫੇਰ ਮਹੀਨੇ ਦੇ ਉੱਥੇ ਅੰਦੋਲਨ ਦੇ ਵਿੱਚ ਰਿਹਾ। ਇਸ ਤੋਂ ਬਾਅਦ ਤੁਸੀਂ ਕਿੰਨੀਆਂ ਲੜਾਈਆਂ ਨੇ ਜਿਹੜੀਆਂ ਮੈਂ ਇਹਨਾਂ ਡਟ ਕੇ ਲੋਕਾਂ ਦੇ ਨਾਲ ਖੜਾ ਹਨਾ, ਇਹ ਲੜ ਰਹੇ ਹਾਂ। ਪਰ ਜੇ ਕਿਤੇ ਅੱਜ ਜੇ ਹੁਣ ਅਸੀਂ ਗੱਲ ਕਿ ਪਿੱਟ ਰਹੇ ਹਾਂ, ਹੁਣ ਸਾਰੇ ਬੰਦਿਆਂ ਨੂੰ ਇਹ ਚੀਜ਼ ਲੱਗਦੀ ਹੈ ਹਨਾ, ਜੇ ਕਿਤੇ ਇਹੋ ਜਿਹਾ ਮੌਕਾ ਮਿਲਿਆ, ਅਸੀਂ ਤੁਹਾਨੂੰ ਗੱਲ ਦੱਸਦਾ, ਪਹਿਲੀ ਗੱਲ ਤਾਂ ਮੈਂ ਕਿਸੇ ਵੀ ਦਿੱਲੀ ਦੀ ਨੈਸ਼ਨਲ ਪਾਰਟੀ ਅੱਗੇ ਅਸੀਂ ਮੈਂ ਨਹੀਂ ਝੁਕੂੰਗਾ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਗੱਲ ਕਰਦਾ, ਮੈਂ ਇਹ ਗੱਲ ਤੇ ਕੋਈ ਲੋਕ ਨਹੀਂ ਲਾਉਂਦਾ। ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਇਹੋ ਜਿਹਾ ਮੌਕਾ ਮਿਲਿਆ ਤਾਂ ਅਸੀਂ ਲੜਾਂਗੇ, ਅਸੀਂ ਆਪਣੇ ਪੰਜਾਬ ਦੀ ਗੱਲ ਕਰਾਂਗੇ। ਹੁਣ ਤੁਸੀਂ ਫਰਜ਼ ਕਰੋ ਵਿਧਾਨ ਸਭਾ ਦੀ ਗੱਲ ਕਰ ਲਓ, ਵਿਧਾਨ ਸਭਾ ਦੇ ਵਿੱਚ ਕਿਹੜੇ ਬੰਦੇ ਨੇ ਸਾਡੇ ਠੋਕ ਕੇ ਗੱਲ ਵਜਾ ਕੇ ਗੱਲ ਸਾਡੀ ਗੱਲ ਕਰੀ ਹੈ? ਕਿਹੜਾ ਬੰਦਾ? ਹੁਣ ਜੇ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਸੈਸ਼ਨ ਸੱਦਿਆ ਹੁੰਦਾ ਵੀ ਸਾਡੇ ਕਿਸਾਨ ਇੱਥੇ ਇੱਥੇ ਬੈਠੇ ਨੇ, ਸੜਕਾਂ ਦੇ ਉੱਪਰ ਬੈਠੇ ਨੇ, ਵਿਧਾਨ ਸਭਾ ਦੇ ਵਿੱਚ ਕੋਈ ਭਾਜਪਾ ਦੇ ਖਿਲਾਫ ਮਤਾ ਪਾਇਆ ਹੁੰਦਾ ਤਾਂ ਕਿਤੇ ਸਾਡਾ ਮਸਲਾ ਕੋਈ ਨਾ ਕੋਈ ਹੱਲ ਤਾਂ ਹੁੰਦਾ ਹੀ ਨਾ। ਅਗਲੀ ਗੱਲ ਤੁਸੀਂ ਸੁਣ ਲਓ, ਸਾਡੇ ਕਿਸੇ ਟਾਈਮ ਜਿਹੜਾ ਸਾਡਾ ਇਸ ਟਾਈਮ ਸੀਐਮ ਹੈ, ਉਹ ਲੋਕ ਸਭਾ ਦੇ ਵਿੱਚ ਖੜ ਕੇ ਇਹ ਗੱਲ ਕਹਿੰਦਾ ਸੀਗਾ ਕਿ ਕਿਤੇ ਪੁਲਿਸ ਵੀ ਅਣਪਛਾਤੀ ਹੋਈ ਹੈ। ਹੁਣ ਉਹਨਾਂ ਵਾਰੀ ਪੁਲਿਸ ਕਿਵੇਂ ਅਣਪਛਾਤੀ ਹੋ ਗਈ ਬਾਈ ਜੀ? ਉਹਨੇ ਕਿਵੇਂ ਬਾਈ ਨੇਮ ਸਾਡਾ ਸ਼ੁਭਕਰਨ ਦੇ ਪਰਚਾ ਨਹੀਂ ਦਰਜ ਕੀਤਾ? ਹੁਣ ਤੇਰਾਂ ਐਮਪੀ ਨੇ ਸਾਡੇ, ਸੱਤ ਰਾਜ ਸਭਾ ਮੈਂਬਰ ਨੇਗੇ। ਇਸ ਟਾਈਮ ਸਾਡਾ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਰ ਰਿਹਾ ਵੀ ਮੈਨੂੰ ਤੇਰਾਂ ਸੀਟਾਂ ਦੇ ਦਿਓ, ਮੇਰਾ ਮੈਨੂੰ ਮੇਰੀ ਪਾਵਰ ਦੇ ਵਿੱਚ ਮੇਰੀ ਮੇਰੀ ਸ਼ਕਤੀ ਵਧਾਓ। ਮੈਂ ਕਹਿਣਾ ਵੀ ਜਿਹੜੇ ਪਹਿਲਾਂ ਵਾਲੇ ਸੱਤ ਰਾਜ ਸਭਾ ਮੈਂਬਰ ਨੇ, ਉਹਨਾਂ ਵੀ ਤਾਂ ਐਮਪੀ ਜਿੰਨੀ ਪਾਵਰ ਹੈ, ਉਹ ਵੀ ਐਮਪੀ ਨੇਗੇ, ਉਹਨਾਂ ਨੇ ਕੀ ਕਰਤਾ? ਸੱਤ ਰਾਜ ਸਭਾ ਮੈਂਬਰਾਂ ਨੇ ਦੋ ਸਾਲ ਹੋ ਗਏ ਉਹਨਾਂ ਨੂੰ ਬਣਿਆ ਨੂੰ, ਉਹਨਾਂ ਨੇ ਕੀ ਕਰਤਾ? ਹੁਣ ਤੇਰਾਂ ਐਮਪੀ, ਸੱਤ ਰਾਜ ਸਭਾ ਮੈਂਬਰ, ਇਹਨਾਂ ਨੇ ਸਾਡੇ ਲਈ ਕੀ ਕਰਤਾ? ਅਗਲੀ ਗੱਲ, ਜਿਹੜੇ ਸਾਡੇ ਸਾਰੇ ਐਮਐਲਏ ਚੁਣੇ ਖੜੇ ਨੇਗੇ, ਜੇ ਇਹਨਾਂ ਨੇ ਜਿੰਨੇ ਵੀ ਚੁਣੇ ਹੋਏ ਲੀਡਰ ਨੇਗੇ, ਚੁਣਿਆ ਹੋਇਆ ਨੁਮਾਇੰਦਾ ਕੀ ਹੈ? ਇੱਕ ਐਮਐਲਏ ਕੀ ਹੈ? ਡੇਢ ਲੱਖ ਵੋਟ ਦਾ ਮਾਲਕ ਹੈ ਇੱਕ ਐਮਐਲਏ। ਇੱਕ ਐਮਪੀ ਕੀ ਹੈ? ਪੰਦਰਾਂ ਲੱਖ ਵੋਟ ਦਾ ਮਾਲਕ ਹੈ, ਪੰਦਰਾਂ ਸੋਲਾਂ ਲੱਖ ਵੋਟ ਦਾ ਮਾਲਕ ਹੈ, ਠੀਕ ਹੈ ਨਾ ਜੀ ਗੱਲ?
ਜੇ ਇਹ ਚੁਣੇ ਹੋਏ ਨੁਮਾਇੰਦੇ ਇਹ ਕੀ ਕਰਦੇ? ਇੱਕ ਸੌ ਸਤਾਰਾਂ ਐਮਐਲਏ, ਤੇਰਾਂ ਐਮਪੀ, ਸੱਤ ਰਾਜ ਸਭਾ ਮੈਂਬਰ, ਜੇ ਕਿਤੇ ਡਟ ਕੇ ਜਾ ਕੇ ਦਿੱਲੀ ਦੇ ਵਿੱਚ ਬੈਠੇ ਹੁੰਦੇ, ਉੱਥੇ ਉੱਥੇ ਜੰਤਰ ਮੰਤਰ ਮੂਹਰੇ ਬੈਠੇ ਹੁੰਦੇ, ਨੈਸ਼ਨਲ ਮੀਡੀਆ ਨੇ ਕੀ ਲਾਉਣੀ ਸੀ? ਇੰਟਰਨੈਸ਼ਨਲ ਮੀਡੀਆ ਨੇ ਖਬਰ, ਫਰਜ਼ ਕਰੋ ਨੈਸ਼ਨਲ ਮੀਡੀਆ ਸਾਨੂੰ ਕਵਰ ਨਹੀਂ ਕਰਦਾ, ਇੰਟਰਨੈਸ਼ਨਲ ਮੀਡੀਆ ਸਾਨੂੰ ਕਵਰ ਕਰਦਾ, ਉਹਨੇ ਦੱਸਣੀ ਸੀ ਕਿ ਵੀ ਆਹ ਪੂਰਾ ਪੰਜਾਬ ਬੈਠਾ ਇੱਥੇ। ਜਿੰਨੇ ਹੁਣ ਡੇਢ ਡੇਢ ਲੱਖ ਦਾ ਇੱਕ ਐਮਐਲਏ ਬੰਦਾ ਇੱਕ ਹਲਕੇ ਦਾ ਮਾਲਕ ਆ, ਉਹ ਚੁਣਿਆ ਹੋਇਆ ਨੁਮਾਇੰਦਾ। ਚੋਣਾਂ ਤੋਂ ਪਹਿਲਾਂ ਵੋਟਾਂ, ਜਦੋਂ ਵੋਟਾਂ ਹੋ ਗਏ, ਕਿਸੇ ਨੇ ਵੋਟ ਪਾਤੀ, ਕਿਸੇ ਨੇ ਨਹੀਂ ਪਾਤੀ, ਜਦੋਂ ਬੰਦਾ ਜਿੱਤ ਗਿਆ ਉਹ ਡੇਢ ਲੱਖ, ਇੱਕ ਲੱਖ ਸੱਠ ਸੱਤਰ ਹਜ਼ਾਰ ਵੋਟ ਦਾ ਮਾਲਕ ਹੈ। ਸਮਝ ਆ ਗਈ ਨਾ ਗੱਲ? ਇਹੀ ਤਰ੍ਹਾਂ ਇਸ ਤਰ੍ਹਾਂ ਦੇ ਐਮਪੀ ਨੇ ਸਾਡੇ। ਪੰਜਾਬ ਦਾ ਮੁੱਖ ਮੰਤਰੀ ਕੀ ਕਰਦਾ? ਧਿਆਨ ਨਾਲ ਗੱਲ ਸੁਣਿਓ। ਇਹ ਕਹਿੰਦੇ ਹੱਕਾਂ ਲਈ, ਹੁਣ ਸਾਡਾ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿ ਰਿਹਾ ਵੀ ਸਾਡੀ ਸੈਂਟਰ ਗਵਰਨਮੈਂਟ ਸਾਡੇ ਫੰਡ ਰੋਕੀ ਖੜੀ ਆ, ਪੰਜਾਬ ਦੇ ਫੰਡ ਰੋਕੀ ਖੜੀ ਆ, ਵੀ ਜੇਕਰ ਤੁਸੀਂ ਮੈਨੂੰ ਤੇਰਾਂ ਸੀਟਾਂ ਜਿਤਾਓਗੇ, ਸਾਡੇ ਤੇਰਾਂ ਐਮਪੀ ਜਿੱਤ ਕੇ ਜਾਣਗੇ, ਮੈਂ ਫੰਡ ਆਸਾਨੀ ਨਾਲ ਲੈ ਸਕਦਾ, ਸਾਡੀ ਉੱਥੇ ਆਵਾਜ਼ ਲੋਕ ਸਭਾ ਦੇ ਵਿੱਚ ਗੂੰਜੂ। ਮੇਰੇ ਇੱਕ ਸਵਾਲ ਹੈ, ਜਿਹੜਾ ਪੰਜਾਬ ਦਾ ਮੁੱਖ ਮੰਤਰੀ ਇਹ ਡਰਾਮਾ ਕਰ ਰਿਹਾ ਹੈ, ਉਹ ਕੀ ਦਿੱਲੀ ਦੇ ਵਿੱਚ ਜਾ ਕੇ ਸਾਡੇ ਕਿਸਾਨਾਂ ਲਈ ਧਰਨਾ ਲਾਇਆ? ਉਹਨੇ ਧਰਨਾ ਦੋ ਵਾਰੀ, ਤਿੰਨ ਵਾਰੀ ਧਰਨਾ ਲਾਇਆ ਦਿੱਲੀ ਦੇ ਵਿੱਚ ਜਾ ਕੇ। ਸਾਰੀ ਸਰਕਾਰ, ਇਹ ਗੱਲ ਧਿਆਨ ਨਾਲ ਸੁਣ ਲਓ, ਸਾਰੀ ਸਰਕਾਰ ਜਾ ਕੇ ਧਰਨਾ ਲਾਇਆ ਆਪਣੀ। ਉਹਨੇ ਕਿਹਦੇ ਲਈ ਧਰਨਾ ਲਾਇਆ? ਮਨੀਸ਼ ਸਿਸੋਦੀਆ ਜਿਹੜਾ ਸ਼ਰਾਬ ਦੇ ਘੁਟਾਲੇ ਦੇ ਵਿੱਚ ਅੰਡਰ ਅੰਦਰ ਹੈ ਆਪਣਾ, ਜਿਹੜਾ ਕਿ ਉਹ ਦੂਸਰਾ ਸੰਜੇ ਸਿੰਘ, ਉਹਦੇ ਲਈ ਧਰਨਾ ਲਾਇਆ, ਤੇ ਦੂਸਰਾ ਆਪਣਾ ਕੇਜਰੀਵਾਲ ਲਈ ਜਾ ਕੇ ਧਰਨਾ ਲਾਇਆ। ਕੀ ਉਹਨੇ ਪੰਜਾਬ ਦੇ ਹੱਕਾਂ ਲਈ ਕਿਤੇ ਜਾ ਕੇ ਧਰਨਾ ਲਾਇਆ, ਜਿਹੜਾ ਸਾਡਾ ਫੰਡ ਰੋਕੀ ਖੜੇ, ਜਿਹੜਾ ਸਾਡਾ ਪੈਸਾ ਰੋਕੀ ਖੜੇ ਹੋ? ਹੁਣ ਹੁਣ ਕੀ ਗੱਲ ਕੀ ਹੁੰਦੀ ਹੈ? ਹੁਣ ਇਧਰਾਂ ਸੜਕਾਂ ਖਿੱਚੀਆਂ ਖੜੀਆਂ ਨਾਲ ਲੇਰਾਂ ਲਾਈਆਂ ਖੜੀਆਂ ਨੇ। ਪੰਜਾਬ ਦਾ ਮੁੱਖ ਮੰਤਰੀ ਡਟ ਕੇ ਸੈਂਟਰ ਗਵਰਨਮੈਂਟ ਅੱਗੇ ਉੱਥੇ ਧਰਨਾ ਲਾ ਕੇ ਇਹ ਗੱਲ ਕਹੇ ਵੀ ਤੁਸੀਂ ਸਾਡੇ ਕਿਸਾਨਾਂ ਨੂੰ ਸੜਕਾਂ ਖਿੱਚ ਇੱਥੇ ਖਿੱਚਤੀਆਂ। ਸਾਡੇ ਪੰਜਾਬ ਨੇ ਸਭ ਤੋਂ ਵੱਡਾ ਯੋਗਦਾਨ ਇਸ ਦੇਸ਼ ਦੀ ਆਜ਼ਾਦੀ ਦੇ ਵਿੱਚ ਪਾਇਆ, ਅਨਾਜ ਦੇ ਵਿੱਚ ਪਾਇਆ, ਆਰਥਿਕ ਅਵਸਥਾ ਦੇ ਵਿੱਚ ਪਾਇਆ। ਹੁਣ ਪੰਜਾਬ ਦਾ ਮੁੱਖ ਮੰਤਰੀ ਜੇ ਕਿਤੇ ਇਹ ਗੱਲ ਕਹੇ ਵੀ ਜੇਕਰ ਸਾਨੂੰ ਦਿੱਲੀ ਆਉਣ ਦੀ ਆਗਿਆ ਨਹੀਂ ਹੈਗੀ, ਅਨੁਮਤੀ ਨਹੀਂ ਹੈਗੀ, ਪੰਜਾਬ ਨੇ ਸਭ ਤੋਂ ਵੱਡਾ, ਇਸ ਦੇਸ਼ ਦਾ ਮਾਲਕ ਸਭ ਤੋਂ ਵੱਡਾ ਪੰਜਾਬ ਹੈ, ਜੇਕਰ ਤੁਸੀਂ ਸਾਨੂੰ ਦਿੱਲੀ ਨਹੀਂ ਆਉਣ ਦਿੰਦੇ, ਅਸੀਂ ਕਿੱਧਰ ਨੂੰ ਜਾਈਏ? ਸਵਾਲ ਇੱਕ ਅੱਗੇ ਉੱਠਦਾ, ਫਿਰ ਅਸੀਂ ਵਪਾਰ ਕਿਹਦੇ ਨਾਲ ਕਰੀਏ? ਅਸੀਂ ਤਾਂ ਬਾਘਾ ਬਾਰਡਰ ਖੋਲਾਂਗੇ। ਇਹ ਪੰਜਾਬ ਦੇ ਮੁੱਖ ਮੰਤਰੀ ਦਾ ਸਵਾਲ ਹੋਣਾ ਚਾਹੀਦਾ। ਸਰਕਾਰ ਬਣਨ ਤੋਂ ਪਹਿਲਾਂ ਗੱਲਾਂ ਕਰਦੇ ਰਹੇ ਨੇਗੇ, ਅਸੀਂ ਤਾਂ ਬਾਘਾ ਬਾਰਡਰ ਖੋਲ ਕੇ ਪੰਜਾਬ ਕਿਸੇ ਪਾਸੇ ਦਾ ਵਪਾਰ ਕਰੂਗਾ ਹੀ ਨਾ, ਕਿਸੇ ਪਾਸੇ ਤਾਂ ਆਪਣਾ ਆਰਥਿਕ ਢਾਂਚਾ ਚਲਾਊਗਾ ਹੀ ਨਾ। ਇਹ ਪੰਜਾਬ ਦੇ ਮੁੱਖ ਮੰਤਰੀ ਜੇ ਕਿਤੇ ਉੱਥੇ ਜਾ ਕੇ ਬਿਆਨ ਦਿੱਤਾ ਹੁੰਦਾ ਤਾਂ ਕਿਤੇ ਮਸਲੇ ਹੱਲ।